ਤੁਹਾਡੇ ਸਾਹਮਣੇ ਪੰਜਾਬ ਦੀ ਮਸ਼ਹੂਰ ਆਵਾਜ਼ ਕੁਲਵਿੰਦਰ ਸਿੰਘ ਕਾਕਾ ਤੁਹਾਡੇ ਸਾਹਮਣੇ ਪੰਜਾਬੀ ਗੀਤ ਪੇਸ਼ ਕਰਨਗੇ ਆਪਣਾ ਬਣਾਇਆ ਹੋਇਆ। ਲਓ ਵੀ ਮਿੱਤਰੋ।
ਕੋਈ ਨਾ, ਕੋਈ ਨਾ, ਪੀ ਜਾ।
ਚੱਲ ਕੋਈ ਨਾ, ਚਾਹ ਪੀ ਜਾ ਨਾਲ ਨਾਲ। ਚੱਲ ਕਾਕੇ, ਗਾ ਗਾਣਾ।
ਇੱਥੇ ਕੁ ਸਹੀ ਆ।
ਹਾਂ, ਇੱਥੇ ਸਹੀ ਆ। ਚਲੋ, ਆ ਜਾਓ।
ਚਲੋ ਵੀ ਕਾਕਾ ਜੀ।
ਰੱਖੀ ਤੇਰੇ ਪਿਆਰ ਦੀ ਗਾਨੀ, ਦਿੱਤੀ ਤੂੰ ਪਿਆਰ ਦੀ ਨਿਸ਼ਾਨੀ। ਰੱਖੀ ਤੇਰੇ ਪਿਆਰ ਦੀ ਗਾਨੀ, ਦਿੱਤੀ ਤੇਰੇ ਪਿਆਰ ਦੀ ਨਿਸ਼ਾਨੀ।
ਓ ਬੱਲੇ।
ਰੋ ਪਏ ਤਾਂ ਰੋ ਪਏ ਕਮਲੀਏ, ਤੇਰੀ ਤਾਂ ਫੋਟੋ ਦੇਖੇ। ਰੋ ਪਏ ਤਾਂ ਰੋ ਪਏ ਕਮਲੀਏ, ਤੇਰੀ ਤਾਂ ਫੋਟੋ ਦੇਖੇ ਹੋ। ਵਜੂਹਾਂ ਬਲਦੇ ਅੱਗ ਜੇ ਬਲਦੀ, ਆਪ ਤਾਂ ਭਰਜਾਈਆਂ ਨਾਲ ਰਲ ਗਈ। ਵਜੂਹਾਂ ਵਿੱਚ ਅੱਗ ਜੀ ਬਲਦੀ, ਆਪ ਤਾਂ ਭਰਜਾਈਆਂ ਨਾਲ ਰਲ ਗਈ। ਰੋ ਪਏ ਤਾਂ ਰੋ ਪਏ ਕਮਲੀਏ, ਤੇਰੀ ਤਾਂ ਫੋਟੋ ਦੇਖੇ। ਰੋ ਪਏ ਤਾਂ ਰੋ ਪਏ ਕਮਲੀਏ, ਤੇਰੀ ਤਾਂ ਫੋਟੋ ਦੇਖੇ ਹੋ। ਵਜੂਹਾਂ ਵਾਲਾ ਪਿਆਰ ਦੀ ਨਿਸ਼ਾਨੀ, ਦੇ ਗਈ ਤੂੰ ਗਲ ਦੀ ਗਾਨੀ। ਵਜੂਹਾਂ ਵਾਲਾ ਪਿਆਰ ਨਿਸ਼ਾਨੀ, ਦੇ ਗਈ ਤੂੰ ਗਲ ਦੀ ਗਾਨੀ। ਆਪ ਤਾਂ ਲੰਮੀ ਪੈ ਗਈ, ਘਰ ਦੇ ਤੂੰ ਬੂਹੇ ਢੋਹ ਕੇ। ਦੇ ਗਈ ਤਾਂ ਦੇ ਗਈ ਕਮਲੀਏ, ਤੇਰੀ ਤਾਂ ਫੋਟੋ ਰੋਕੇ। ਰੋ ਪਏ ਤਾਂ ਰੋ ਪਏ ਕਮਲੀਏ, ਤੇਰੀ ਤਾਂ ਫੋਟੋ ਦੇਖੇ ਹੋ।
ਲਓ ਵੀ, ਇਹ ਆ ਕਾਕੇ ਦਾ ਗਾਣਾ।
ਤਾੜੀਆਂ।
ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਕਾਕੇ ਦੇ ਗਾਣੇ ਨੂੰ, ਬਹੁਤ ਪਿਆਰ ਦਿਓ।
ਸ਼ੇਅਰ।
ਕਾਕਾ ਬਜੂਹੇ ਵਾਲਾ ਕਹਿੰਦੇ, ਕੁਲਵਿੰਦਰ ਸਿੰਘ ਕਾਕਾ। ਇੱਧਰ ਢੋਲਕੀ ਜੀ ਵੀ ਆਏ। ਹਾਂਜੀ ਢੋਲਕੀ ਜੀ।
ਓ ਬੱਬੂ, ਬੱਬੂ ਮਾਡਲ।
ਬੱਬੂ, ਬੱਬੂ ਮਾਡਲ ਵੀ ਆਇਆ ਕਹਿੰਦੇ। ਕਾਕੇ ਦਾ ਗਾਣਾ ਸੁਣਿਆ?
ਹਾਂਜੀ,
ਕਾਕਾ ਭਰਾ ਆਪਣਾ। ਕਾਕੇ, ਹੋਰ ਗਾਣਾ ਵੀ ਆਉਣ ਦਿਓ ਕੋਈ।
ਬੱਬੂ ਦੇ ਲਾ ਕੋਈ, ਬੱਬੂ ਦੇ ਸੁਣਾ।
ਓਪਨ ਕਬੱਡੀ ਸੁਣਾ ਦੇ, ਚੱਲ ਹਾਂਜੀ।
ਵੇ ਓਪਨ ਕਬੱਡੀ ਖੇਲੀ ਵੇ ਤੂੰ ਬਹਿ ਗਿਆ ਲੱਤ ਤੁੜਾ ਕੇ। ਓਪਨ ਕਬੱਡੀ ਖੇਲੀ ਵੇ ਤੂੰ ਬਹਿ ਗਿਆ ਲੱਤ ਤੁੜਾ ਕੇ। ਓਪਨ ਕਬੱਡੀ ਖੇਲੀ ਨੀ ਉਹਨੇ ਗੋਡਾ ਫੇਰਿਆ ਢਾਹ ਕੇ। ਓਪਨ ਕਬੱਡੀ ਖੇਲੀ ਨੀ ਉਹਨੇ ਗੋਡਾ ਫੇਰਿਆ ਢਾਹ ਕੇ। ਜਦੋਂ ਟਖਾਰੀ ਦਮ ਪਾਉਣ ਆਇਆ, ਮੈਂ ਉਹਨੂੰ ਜੱਫਾ ਪਾਇਆ। ਉਹ ਮੈਨੂੰ ਫਿਰ ਚੱਕ ਕੇ ਲੈ ਗਿਆ, ਘੰਟੇ ਪਿੱਛੋਂ ਲਾਹਿਆ। ਰੈਫਲੀ ਵੇ ਛਡਾਵੇ ਨੀ ਕੋਲ ਸੀਟੀ ਜਿਹੀ ਵਜਾ ਕੇ। ਓਪਨ ਕਬੱਡੀ ਖੇਲੀ ਵੇ ਤੂੰ ਬਹਿ ਗਿਆ ਲੱਤ ਤੁੜਾ ਕੇ। ਓਪਨ ਕਬੱਡੀ ਖੇਲੀ ਵੇ ਤੂੰ ਬਹਿ ਗਿਆ ਲੱਤ ਤੁੜਾ ਕੇ। ਦੋ ਤਿੰਨ ਸੁੱਕੀਆਂ ਰੋਟੀਆਂ ਖਾਂਦਾ ਤੇਤੋਂ ਕਿਹੜਾ ਹਾਰੂ। ਦੋ ਤਿੰਨ ਸੁੱਕੀਆਂ ਰੋਟੀਆਂ ਖਾਂਦਾ ਤੇਤੋਂ ਕਿਹੜਾ ਹਾਰੂ। ਵੇ ਭੋਲੂ ਦੇ ਵੇ ਸੱਟ ਲੱਗ ਗਈ, ਭੋਲੂ ਦੇ ਵੇ ਸੱਟ ਲੱਗ ਗਈ, ਵੇ ਗੈਂਡ ਨੂੰ ਦੱਸਿਆ ਆ ਕੇ। ਓਪਨ ਕਬੱਡੀ ਖੇਲੀ ਵੇ ਤੂੰ ਬਹਿ ਗਿਆ ਲੱਤ ਤੁੜਾ ਕੇ। ਓਪਨ ਕਬੱਡੀ ਖੇਲੀ ਵੇ ਤੂੰ ਬਹਿ ਗਿਆ ਲੱਤ ਤੁੜਾ ਕੇ।
ਉਹ ਸੁਣਾ ਦੂਆ, ਗੱਡੀ ਮਾਤਾ ਦੇ ਚੱਲੀ ਆ।
ਚੱਲ।
ਗੱਡੀ ਮਾਤਾ ਦੇ ਚੱਲੀ ਹੌਲੀ।
ਵੇ ਦੋ ਦਿਨ ਸੋਹਣਿਆ ਬਿਰਨਾ ਰੱਖ ਲੈ, ਦੋ ਤਿੰਨ ਸੋਹਣਿਆ ਬਿਰਨਾ ਰੱਖ ਲੈ, ਐਵੇਂ ਕਾਹਤੋਂ ਪੈਣਾ ਬਿੱਲੋ ਚੱਕਰ ਚ। ਵੇ ਮਰ ਜਾਣਿਆ ਵੇ ਦੱਸ ਨਹਾਉਂਦਾ ਕਿੱਥੇ ਹੁੰਨਾ, ਨਹਾਉਂਦਾ ਕਿੱਥੇ ਹੁੰਨਾ ਬਿੱਲੋ ਮਰ ਜਾਣਿਆ ਵੇ ਦੱਸ ਨਹਾਉਂਦਾ ਕਿੱਥੇ ਹੁੰਨਾ, ਨਹਾਉਂਦਾ ਕਿੱਥੇ ਹੁੰਨਾ ਬਿੱਲੋ
ਛੱਪੜ 'ਚ। ਛੱਪੜ 'ਚ।
ਵੇ ਦੋ ਤਿੰਨ ਸੋਹਣਿਆ ਪਰੋਣੇ ਆ ਜਾਣ, ਪੱਖੇ ਲਾਉਣੇ ਪੈਣੇ ਬਿੱਲੋ ਚਾਰ ਬੱਲੀਏ।
ਹਾਂ। ਹਾਂ।
ਦੋ ਤਿੰਨ ਸੋਹਣਿਆ ਪਰੋਣੇ ਆ ਜਾਣ, ਪੱਖੇ ਲਾਉਣੇ ਪੈਣੇ ਬਿੱਲੋ ਚਾਰ ਬੱਲੀਏ।
ਹਾਂ।
ਵੇ ਮੈਨੂੰ ਤਾਂ ਵੀ ਦੱਸ ਸੋਹਣਿਆ ਕਿੱਥੇ ਸਲਾਉਂਗਾ, ਮੈਨੂੰ ਤਾਂ ਵੀ ਦੱਸ ਸੋਹਣਿਆ ਕਿੱਥੇ ਪਾਉਂਗਾ।
ਹਾਂ।
ਨੀ ਰੋਜ਼ ਤਾਂ ਹੀ ਮਾਰਨਾ ਪੈਂਦਾ ਮੱਛਰ 'ਚ। ਨੀ ਮਰ ਜਾਣਿਆ ਵੀ ਦੱਸ ਨਹਾਉਂਦਾ ਕਿੱਥੇ ਹੁੰਨਾ, ਨਹਾਉਂਦਾ ਕਿੱਥੇ ਹੁੰਨਾ ਬਿੱਲੋ ਛੱਪੜ 'ਚ।
ਛੱਪੜ 'ਚ।
ਮਰ ਜਾਣਿਆ ਵੀ ਦੱਸ ਨਹਾਉਂਦਾ ਕਿੱਥੇ ਹੁੰਨਾ, ਨਹਾਉਂਦਾ ਕਿੱਥੇ ਹੁੰਨਾ ਬਿੱਲੋ ਛੱਪੜ 'ਚ।
ਉਹਨਾਂ ਕਿਤੇ ਹੁਣ ਮੈਂ ਛੱਪੜ ਚ। ਓਏ।
ਗੱਡੀ ਹੌਲੀ ਵਿੱਚ ਲਾ।